ਦਸੰਬਰ ਮਹੀਨੇ ਦੀ ਪਹਿਲੀ ਧੁੰਦ, ਪਹਿਲੀ ਕ- ਠੰਡ ਦਾ ਕਹਿਰ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਅੱਜ ਤੋਂ। ਅੱਜ ਸੜਕਾਂ ਤੇ ਧੁੰਦ, ਸੜਕਾਂ ਤੇ ਧੁੰਦ ਆ ਜਿਹੜੀ ਤੁਹਾਨੂੰ ਦਿਖ ਰਹੀ ਆ। ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, ਵਹੀਕਲ ਨੇ ਜਿਹੜੇ ਉਹ ਵੀ ਨਜ਼ਰ ਨਹੀਂ ਆ ਰਹੇ, ਸੜਕਾਂ ਤੇ ਚਾ- ਚੱਲ ਰਹੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਆ, ਜਿਸ ਤਰ੍ਹਾਂ ਕਿ ਧੁੰਦ ਦਾ ਕਹਿਰ ਹੁਣ ਲਗਾਤਾਰ ਆ ਜਿਹੜਾ ਉਹ ਵੱਧਦਾ ਜਾ ਰਿਹਾ, ਭਾਵੇਂ ਕਿ ਕੋਈ ਵੀ ਵਹੀਕਲ ਆ, ਵਹੀਕਲ ਚਲਾਉਣ ਵਾਲੇ ਨੂੰ ਪੂਰੀ ਸਾਵਧਾਨੀ ਦੇ ਨਾਲ ਵਹੀਕਲ ਚਲਾਉਣੇ ਚਾਹੀਦੇ ਹਨ, ਕਿਉਂਕਿ ਉਹਦੇ ਡਿੱਪਰ ਜ਼ਰੂਰੀ ਨੇ, ਲਾਈਟਾਂ ਜ਼ਰੂਰੀ ਨੇ, ਸਲੋ ਚਲਾਓ। ਬਿਲਕੁਲ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਠੰਡ ਬਹੁਤ ਆ, ਧੁੰਦ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਠੰਡ ਬਹੁਤ ਆ ਜੀ, ਧੁੰਦ ਬਹੁਤ ਪੈ ਰਹੀ ਹੈ ਦੋ ਦਿਨਾਂ ਦੀ ਹੁਣ। ਇੱਕ ਤਾਂ ਆਪਾਂ ਨੂੰ ਬਾਈਕ 'ਤੇ ਲਾਈਟਾਂ ਵਧੀਆ ਹੋਣੀਆਂ ਚਾਹੀਦੀਆਂ ਨੇ ਮੂਹਰੋਂ, ਅਤੇ ਇੱਕ ਫੋਨ ਨਾ ਸੁਣਿਆ ਜਾਵੇ ਜੀ।
ਹੂੰ ਹੂੰ
ਮੋਟਰਸਾਈਕਲ ਚਲਾਉਂਦੇ ਵਕਤ ਫੋਨ ਨਾ ਸੁਣੋ ਜੀ, ਧੁੰਦ ਜ਼ਿਆਦਾ ਆ। ਇਸੇ ਕਰਕੇ ਆਪਾਂ ਸਭ ਨੂੰ ਕਹਿੰਦੇ ਹਾਂ ਲਾਈਟਾਂ ਲੂਟਾਂ ਦਾ ਪ੍ਰਬੰਧ ਵਧੀਆ ਰੱਖਣ ਨਾ ਮੋਟਰਸਾਈਕਲ ਦੇ।
ਹੂੰ
ਬਸ ਆਪਾਂ ਇੰਨੀ ਕੁ ਜਾਣਕਾਰੀ ਦੇਣੀ।
ਬਿਲਕੁਲ, ਬਹੁਤ ਵਧੀਆ ਸੁਝਾਅ ਆ। ਕਹਿੰਦੇ ਸਲੋ ਆਪਦੇ ਵਹੀਕਲ ਜਿਹੜੇ ਰੋਡਾਂ ਦੇ ਉੱਪਰ ਚਲਾਓ, ਮੋਬਾਈਲ ਦਾ ਇਸਤੇਮਾਲ ਨਾ ਕਰੋ ਧੁੰਦ ਦੇ ਵਿੱਚ, ਭਾਵੇਂ ਕਿ ਮੋਟਰਸਾਈਕਲ ਤੇ ਜਾ ਰਹੇ ਹੋ, ਭਾਵੇਂ ਕਿ ਕਿਸੇ ਗੱਡੀ ਦੇ ਵਿੱਚ ਜਾ ਰਹੇ ਹੋ। ਬਜ਼ੁਰਗੋ, ਕਿਸ ਤਰ੍ਹਾਂ ਦੇਖਦੇ ਹੋ, ਠੰਡ ਬਹੁਤ ਆ, ਠੰਡ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ? ਧੁੰਦ ਦਾ ਕਹਿਰ ਵੀ ਬਹੁਤ ਜ਼ਿਆਦਾ।
ਠੰਡ ਤੋਂ ਬਚਿਆ ਜਾ ਸਕਦਾ, ਇੱਕ ਤਾਂ ਕੱਪੜਾ ਜ਼ਰੂਰੀ ਹੈ ਜੀ। ਦੂਸਰਾ ਮੋਟਰਸਾਈਕਲ ਚਲਾਉਣ ਦੇ ਵੇਲੇ ਆਪਾਂ, ਮੇਰਾ ਇੱਕ ਸੁਝਾਅ ਆ ਲੋਕਾਂ ਨੂੰ ਵੀ ਲੋਈ ਨਾਲੋਂ ਦਸਤਾਨੇ ਪਾ ਲਓ, ਕੱਪੜਾ ਹੋਰ ਪਾ ਲਓ, ਲੋਈ ਬੰਦੇ ਨੂੰ ਉਲਝਾਉਂਦੀ ਆ। ਦੂਸਰਾ ਕਾਰਨ ਡੀਪਰ ਜ਼ਰੂਰੀ ਨੇ, ਲਾਈਟਾਂ ਜ਼ਰੂਰੀ ਨੇ, ਲਾਈਟ ਵਧੀਆ ਤੋਂ ਵਧੀਆ ਲਵਾਓ। ਇੱਕ ਮੋਬਾਇਲ ਨਾ ਸੁਣੋ ਜੀ। ਇੱਕ ਲੋਕੀ ਕਾਹਲੀ ਕਰਦੇ ਨੇ, ਇੱਕ ਦੂਜੇ ਦੇ ਜਾਂ ਲਵੋਂ ਦੀ ਕੱਢਦੇ ਨੇ ਤਾਂ ਮੂਹਰੇ ਦੇਖਦੇ ਨਹੀਂ ਵੀ ਕੁਛ ਆ ਰਿਹਾ ਜਾਂ ਆਪਾਂ ਕਿਸੇ ਨੂੰ ਕ੍ਰੋਸ ਕਰ ਰਹੇ ਹੈਗੇ। ਕ੍ਰੋਸ ਕਰਨ ਵੇਲੇ ਵੀ ਲਾਜ਼ਮੀ ਐਕਸੀਡੈਂਟ ਕਰ ਜਾਂਦੇ ਨੇ ਲੋਕੀ ਕਈ ਵਾਰ।
ਬਿਲਕੁਲ, ਠੰਡ ਤੋਂ ਬਚਣ ਦੇ ਲਈ ਕਹਿੰਦੇ ਜਦੋਂ ਤੁਸੀਂ ਮੋਟਰਸਾਈਕਲ, ਸਕੂਟਰ ਚਲਾਉਣਾ, ਦਸਤਾਨੇ ਜ਼ਰੂਰੀ ਨੇ, ਲੋਈ ਨਾ ਲਾਓ, ਲੋਈ ਬਿਲਕੁਲ ਉਲਝਾਉਂਦੀ ਆ ਤੁਹਾਨੂੰ। ਜਦੋਂ ਤੁਸੀਂ ਕ੍ਰੋਸਿੰਗ ਕਰਦੇ ਹੋ ਧੁੰਦ ਦੇ ਵਿੱਚ ਤਾਂ ਸਾਹਮਣੇ ਵੀ ਦੇਖਣਾ ਜ਼ਰੂਰੀ ਆ। ਬਿਲਕੁਲ ਸਲੋ ਵਾਹਨ ਚਲਾਓ। ਸਾਡੀ ਜੀ ਮੀਡੀਆ ਵੱਲੋਂ ਇਹੀ ਅਪੀਲ ਆ, ਧੁੰਦ ਦੇ ਅ, ਸਮੇਂ ਜਦੋਂ ਤੁਸੀਂ ਸਫ਼ਰ ਕਰ ਰਹੇ ਹੋ, ਬੜੀ ਸਾਵਧਾਨੀ ਦੇ ਨਾਲ ਸਫ਼ਰ ਕਰੋ। ਮੋਬਾਈਲ ਨਹੀਂ ਸੁਣਨਾ, ਮੋਬਾਈਲ ਜੇ ਸੁਣਨਾ ਤਾਂ ਸਾਈਡ ਤੇ ਲਾ ਕੇ ਸੁਣਨਾ। ਗੱਡੀ ਦੇ ਡੀਪਰ ਲਗਾਓ, ਅਗਲੇ ਪਿਛਲੇ ਡੀਪਰ ਚੱਲਣ ਧੁੰਦ ਦੇ ਵਿੱਚ ਸਾਹਮਣੇ ਤੋਂ ਪਿੱਛੇ ਆਉਣ ਜਾਣ ਵਾਲੇ ਨੂੰ ਤੁਹਾਨੂੰ ਪਤਾ ਲੱਗੇ ਸਾਡੇ ਅੱਗੇ ਕੀ ਜਾ ਰਿਹਾ, ਪਿੱਛੇ ਕੀ ਆ ਰਿਹਾ, ਦੋਨਾਂ ਦਾ ਬਚਾਓ ਆ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾ ਸਕਦਾ। ਪੂਰੀ ਸਾਵਧਾਨੀ ਆ ਜਿਹੜੀ ਇਸ ਧੁੰਦ ਦੇ ਵਿੱਚ ਵਹੀਕਲ ਚਲਾਉਂਦੇ ਸਮੇਂ ਅ, ਜਿਹੜੀ ਵਰਤਣੀ ਚਾਹੀਦੀ ਆ, ਕਿਉਂਕਿ ਦੋ ਦਿਨ ਤੋਂ ਲਗਾਤਾਰ ਜਿਹੜੀ ਦਸੰਬਰ ਦੀ ਪਹਿਲੇ ਹਫਤੇ ਦੀ ਧੁੰਦ ਆ ਜਿਹੜੀ ਦੂਸਰੇ ਹਫਤੇ ਸ਼ੁਰੂ ਹੋਈ ਆ ਜਿਹੜੀ ਧੁੰਦ, ਉਹ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਤਸਵੀਰਾਂ ਨੇ ਜਿਹੜੀਆਂ ਬਿਲਕੁਲ ਲੋਕਾਂ ਦੇ ਵਧੀਆ ਸੁਝਾਅ ਨੇ ਜਿਹੜੇ ਉਹ ਮ, ਲੋਕਾਂ ਵੱਲੋਂ ਦੱਸੇ ਗਏ ਨੇ। ਜਿਵੇਂ।